ਏਅਰਪੋਰਟ ਤੇ Landing ਸਮੇਂ ਵੱਡਾ ਹਾਦਸਾ ਵਾਪਰਿਆ ਹੈ। Landing ਸਮੇਂ Landing ਗੇਅਰ ਦੇ ਵਿੱਚ ਖਰਾਬੀ ਆਉਣ ਕਰਕੇ ਤੇ ਪਲੇਨ ਰਨਵੇ ਤੇ ਫਿਸਲਣ ਕਰਕੇ ਇਹ ਭਿਆਨਕ ਹਾਦਸਾ ਵਾਪਰ ਗਿਆ। ਪਲੇਨ ਦੀ ਕੰਧ ਦੇ ਨਾਲ ਟੱਕਰ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਏਅਰਪੋਰਟ ਤੇ ਇਹ ਵੱਡਾ ਹਾਦਸਾ ਵਾਪਰਿਆ ਹੈ। Landing ਸਮੇਂ ਪਲੇਨ ਰਨਵੇ ਤੇ ਫਿਸਲ ਜਾਂਦਾ ਹੈ ਤੇ ਉਸ ਤੋਂ ਬਾਅਦ Landing ਗੇਅਰ ਦੇ ਵਿੱਚ ਖਰਾਬੀ ਆਉਂਦੀ ਹੈ, ਜਿਸ ਕਾਰਨ ਪਲੇਨ ਦੇ ਵਿੱਚ ਵੱਡਾ ਬ*ਲਾਸਟ ਹੋ ਜਾਂਦਾ ਹੈ ਤੇ ਪਲੇਨ ਜਿਹੜਾ ਆ ਉਹ Landing ਕਰਦੇ ਸਮੇਂ ਕੰਧ ਦੇ ਵਿੱਚ ਜਾ ਵੱਜਦਾ ਹੈ। ਸਾਊਥ ਕੋਰੀਆ ਦੇ ਮੁਆਨ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਮੁਆਨ ਏਅਰਪੋਰਟ ਤੇ ਇਹ ਬ*ਲਾਸਟ ਹੋਇਆ। ਇੱਕ ਸੌ ਇਕਿਆਸੀ ਯਾਤਰੀ ਇਸ ਫਲਾਈਟ ਦੇ ਵਿੱਚ ਦੱਸੇ ਜਾ ਰਹੇ ਸੀ। ਬੈਂਕਾਕ ਤੋਂ ਸਾਊਥ ਕੋਰੀਆ ਦੇ ਮੁਆਨ ਸ਼ਹਿਰ ਦੇ ਵਿੱਚ ਇਹ ਫਲਾਈਟ ਜਿਹੜੀ ਹੈ ਉਹ ਲੈਂਡ ਕੀਤੀ। ਜੀਜੂ ਏਅਰਲਾਈਨ ਦੀ ਇਹ ਫਲਾਈਟ ਜਿਹੜੀ ਉਹ ਦੱਸੀ ਜਾ ਰਹੀ ਸੀ, ਜੀਜੂ ਏਅਰਲਾਈਨ ਦਾ ਇਹ ਜਹਾਜ਼ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਕੁੱਲ ਇੱਕ ਸੌ ਇਕਿਆਸੀ ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚ ਹੁਣ ਮੌਤਾਂ ਦੀ ਗੱਲ ਕਰੀਏ ਤਾਂ ਮੌਤਾਂ ਦਾ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ। ਫਿਲਹਾਲ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ, ਪੰਜਾਹ ਤੋਂ ਸੱਠ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਹ ਤੋਂ ਸੱਠ ਲੋਕ ਇਸ ਹਾਦਸੇ ਦੇ ਵਿੱਚ ਮਾਰੇ ਜਾ ਚੁੱਕੇ ਨੇ। ਇਹ ਅੱਗ ਦੀਆਂ ਤਸਵੀਰਾਂ, ਇਹ ਅੱਗ ਦਾ ਗੁੰਬਾਰ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਇਹ ਉਸ ਸਮੇਂ ਦਾ ਖੌਫਨਾਕ ਮੰਜ਼ਰ ਹੋਵੇਗਾ ਜਦੋਂ ਇਹ ਹਾਦਸਾ ਵਾਪਰਿਆ। ਤਾਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਤੁਹਾਨੂੰ ਜਹਾਜ਼ ਵੀ ਦਿਖਾਈ ਦੇਵੇਗਾ ਜਿਹੜਾ ਜੀਜੂ ਏਅਰਲਾਈਨ ਦਾ ਇਹ ਜਹਾਜ਼ ਸੀ। ਬੈਂਕਾਕ ਤੋਂ ਫਲਾਈਟ ਸਾਊਥ ਕੋਰੀਆ ਦੇ ਮੁਆਨ ਸ਼ਹਿਰ ਦੇ ਵਿੱਚ, ਜਿਹੜਾ ਸਿਓਲ ਦਾ ਹੀ ਸ਼ਹਿਰ ਦੱਸਿਆ ਜਾਂਦਾ ਹੈ, ਸਿਓਲ ਦਾ ਮੁਆਨ ਏਅਰਪੋਰਟ, ਜਿੱਥੇ ਇਹ ਫਲਾਈਟ Landing ਹੋਈ ਔਰ Landing ਹੁੰਦੇ ਸਮੇਂ ਰਨਵੇ ਤੋਂ ਹੀ ਜਹਾਜ਼ ਜਿਹੜਾ ਆ ਉਹ ਫਿਸਲ ਜਾਂਦਾ ਹੈ। ਤਾਂ ਰਨਵੇ ਤੋਂ ਜਹਾਜ਼ ਫਿਸਲਣ ਕਰਕੇ Landing ਗੇਅਰ ਦੇ ਵਿੱਚ ਖਰਾਬੀ ਆ ਜਾਂਦੀ ਹੈ, ਜਿਸ ਕਾਰਨ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ। ਔਰ ਇੰਨਾ ਹੀ ਨਹੀਂ, ਜਹਾਜ਼ ਇਸ ਤੋਂ ਬਾਅਦ ਫਿਸਲ ਕੇ ਤੇ ਅੱਗੇ ਜਿਹੜੀ ਏਅਰਪੋਰਟ ਤੇ ਕੰਧ ਹੁੰਦੀ ਹੈ, ਰਨਵੇ ਦੇ ਅੱਗੇ ਜਿਹੜੀ ਕੰਧ ਸੀ, ਉਸ ਕੰਧ ਦੇ ਵਿੱਚ ਜਾ ਟਕਰਾਇਆ ਤੇ ਬ*ਲਾਸਟ ਹੋ ਗਿਆ। ਇਹ ਤਸਵੀਰ ਤੇ ਅੱਗ ਦਾ ਗੁਬਾਰ ਦੇਖ ਸਕਦੇ ਹੋ, ਧੂਏ ਦਾ ਗੁਬਾਰ ਦੇਖ ਸਕਦੇ ਹੋ। ਪੂਰੇ ਸ਼ਹਿਰ ਦੇ ਵਿੱਚ ਖਲਬਲੀ ਮਚ ਜਾਂਦੀ ਹੈ, ਪੂਰੇ ਏਅਰਪੋਰਟ ਤੇ ਹਾਹਾਕਾਰ ਮਚ ਜਾਂਦੀ ਹੈ। ਛੇ ਦੇ ਕਰੀਬ ਕ੍ਰਿਊ ਮੈਂਬਰ ਦੱਸੇ ਜਾ ਰਹੇ ਨੇ ਇਸ ਫਲਾਈਟ ਦੇ ਵਿੱਚ। ਜਿਹੜੇ ਕ੍ਰਿਊ ਮੈਂਬਰ ਸੀ ਉਹ ਛੇ ਦੇ ਕਰੀਬ ਸੀਗੇ, ਜਦਕਿ ਇੱਕ ਸੌ ਇਕਿਆਸੀ ਟੋਟਲ ਲੋਕ ਜਿਹੜੇ ਨੇ ਇਸ ਜਹਾਜ਼ ਦੇ ਵਿੱਚ ਸੀ। ਤਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਤੋਂ ਵੱਧ ਮੌਤਾਂ ਦਾ ਅੰਕੜਾ ਜਿਹੜਾ ਆ ਉਹ ਨਾ ਵਧੇ। ਫਿਲਹਾਲ ਕਿਹਾ ਜਾ ਰਿਹਾ ਹੈ, ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਲਗਾਤਾਰ ਮੌਤਾਂ ਦਾ ਅੰਕੜਾ ਵੱਧਦਾ ਜਾ ਰਿਹਾ। ਫਿਲਹਾਲ ਹੁਣ ਜਿਹੜੀ ਸਾਡੇ ਕੋਲ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਸੱਠ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਬਿਲਕੁਲ ਬੜੀ ਹੀ ਬੁਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੜਕਸਾਰ ਕੀ ਸਾਊਥ ਕੋਰੀਆ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਇੱਕ ਪਲੇਨ ਕ੍ਰੈਸ਼ ਹੋ ਚੁੱਕਿਆ ਹੈ। Landing ਸਮੇਂ ਰਨਵੇ ਤੋਂ ਪਲੇਨ ਫਿਸਲ ਜਾਂਦਾ ਹੈ, ਜਿਸ ਕਾਰਨ ਉਹਦੇ ਗੇਅਰ ਦੇ ਵਿੱਚ ਖਰਾਬੀ ਆਉਂਦੀ ਹੈ ਤੇ ਪਲੇਨ ਦੇ ਵਿੱਚ ਬਲਾਸਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਲੇਨ ਰਨਵੇ ਦੀ ਹੀ ਲਾਸਟ ਵਾਲੀ ਕੰਧ ਤੇ ਜਾ ਕੇ ਟਕਰਾਉਂਦਾ ਹੈ ਤੇ ਅੱਗ ਦੇ ਗੁੰਬਾਰ ਨਿਕਲਦੇ ਨੇ। ਸਾਰੇ ਇੱਕ ਸੌ ਇਕਿਆਸੀ ਲੋਕ ਇਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਸੱਠ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਚੁੱਕੀ ਹੈ। ਰਿਪੋਰਟਸ ਦੇ ਮੁਤਾਬਕ ਸੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ, ਲਗਾਤਾਰ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਲਗਾਤਾਰ ਹੋਰ ਵੀ ਵੱਧ ਸਕਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਤਾਜ਼ੀਆਂ ਤਸਵੀਰਾਂ ਨੇ, ਜਿਵੇਂ ਕਿ ਬੈਂਕਾਕ ਤੋਂ ਫਲਾਈਟ ਸਾਊਥ ਕੋਰੀਆ ਦੇ ਮੁਆਨ ਏਅਰਪੋਰਟ ਤੇ ਉਤਰਦੀ ਹੈ ਔਰ ਆਲਮੋਸਟ ਸਾਰੀ Landing ਹੋ ਚੁੱਕੀ ਸੀਗੀ। ਜਹਾਜ਼ ਜਿਹੜਾ ਆ ਉਹ ਰਨਵੇ ਦੇ ਉੱਪਰ ਉਤਰ ਚੁੱਕਿਆ ਸੀਗਾ, ਪਰ ਉਸ ਤੋਂ ਬਾਅਦ Landing ਦੇ ਸਮੇਂ ਹੀ ਰਨਵੇ ਤੇ ਜਹਾਜ਼ ਫਿਸਲ ਜਾਂਦਾ ਹੈ। ਫਿਸਲਣ ਕਰਕੇ ਗੇਅਰ ਬਾਕਸ ਦੇ ਵਿੱਚ ਖਰਾਬੀ ਆ ਗਈ ਔਰ ਉਸ ਤੋਂ ਬਾਅਦ ਇਹਦੇ ਜਿਹੜਾ ਜਹਾਜ਼ ਸੀ ਉਸ ਦੇ ਵਿੱਚ ਬਲਾਸਟ ਹੋ ਗਿਆ ਤੇ ਕੰਧ ਦੇ ਨਾਲ ਜਾ ਟਕਰਾਇਆ, ਜਿਸ ਤੋਂ ਬਾਅਦ।